ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਜਿਵੇਂ ਕਿ ਤੁਹਾਨੂੰ ਪਤਾ ਵੀ ਅੱਜ ਖੱਟੜਾ ਪੋਟੈਟੋ ਗਰੁੱਪ ਮੇਲਾ ਲੱਗਿਆ ਹੋਇਆ ਸੀ। ਮੇਲਾ ਤਾਂ ਬਹੁਤ ਜ਼ਿਆਦਾ ਸੀ, ਪਰ ਆਹ ਬਾਈ ਵਾਲੇ ਨੇ, ਬਾਈ ਦੀ ਸਟਾਲ ਨੇ ਨਾ ਮੇਲਾ ਲੁੱਟ ਲਿਆ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਨੇ ਮੇਲਾ ਕਿਵੇਂ ਲੁੱਟ ਲਿਆ ਤੇ ਬਾਈ ਨਾਲ ਗੱਲਬਾਤ ਕਰਦੇ ਆ।
ਇੱਕ ਹੋਰ ਲਾਉਣਾ ਵੀਰ ਜੀ, ਊੜੇ ਊੜੇ ਊੜੇ।
ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ। ਬੱਚਾ ਆ ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਆ।
ਪਹਿਲਾਂ ਆਪਣਾ ਨਾਮ ਦੱਸ ਦਿਓ ਜੀ। ਗੁਰਵਿੰਦਰ ਸਿੰਘ, ਕਿੱਥੋਂ ਵੀਰੇ?
ਮੇਰਾ ਪਿੰਡ ਜਲਾਲਿਆਣਾ, ਜ਼ਿਲ੍ਹਾ ਫਰੀਦਕੋਟ ਆ।
ਫਰੀਦਕੋਟ।
ਹਾਂ
ਵੀਰੇ ਤੁਹਾ- ਤੁਹਾਡਾ ਨਾ ਆਪਾਂ ਨੂੰ ਜਿਹੜਾ ਕਨਸੈਪਟ ਲੈ ਕੇ ਆਏ ਹੋ ਇਹ ਬਹੁਤ ਵਧੀਆ ਲੱਗਿਆ। ਤੁਸੀਂ ਗੁਰਮੁਖੀ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਆਪਣੀ ਪੰਜਾਬੀਅਤ ਨੂੰ ਅੱਗੇ ਲੈ ਕੇ ਜਾ ਰਹੇ ਹੋ, ਬਹੁਤ ਚੰਗੀ ਗੱਲ ਆ। ਤੇ ਵੀਰ ਜੀ ਆਪਾਂ ਮੇਲੇ ਤੇ ਅੱਜ ਕੀ ਕੀ ਲੈ ਕੇ ਆਏ ਆ?
ਬਿਲਕੁਲ ਵੀਰ ਜੀ। ਬੇਸਿਕਲੀ ਵੀਰ ਜੀ ਆਪਾਂ ਦੋ ਕਨਸੈਪਟ ਤੇ ਕੰਮ ਕਰਦੇ ਹਾਂ।
ਠੀਕ ਹੈ ਜੀ,
ਇੱਕ ਤਾਂ ਗੁਰਮੁਖੀ ਖਜ਼ਾਨਾ ਮਾਂ ਬੋਲੀ ਤੇ, ਇੱਕ ਆਪਾਂ ਕੰਮ ਕਰਦੇ ਹਾਂ ਇਕੋ ਫਰੈਂਡਲੀ ਤੇ।
ਠੀਕ ਹੈ ਜੀ, ਠੀਕ ਹੈ ਜੀ,
ਯਾਨੀ ਕਿ ਮੇਰੇ ਕੋਲੇ ਪੈਂਤੀ ਚਾਲੀ ਪ੍ਰੋਡਕਟਸ ਨੇ, ਸਾਰੇ ਇਕੋ ਫਰੈਂਡਲੀ ਨੇ, ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ।
ਠੀਕ ਹੈ ਜੀ, ਠੀਕ ਹੈ ਜੀ,
ਫੋਰ ਐਗਜ਼ਾਮਪਲ ਜਿਵੇਂ ਮੈਂ ਗੱਲ ਕਰਾਂ, ਮੇਰੇ ਕੋਲ ਟੂਥਬ੍ਰਸ਼ ਨੇ, ਇਹ ਬੈਂਬੂ ਦੇ ਬਣੇ ਹੋਏ ਨੇ, ਬਾਂਸ ਦੇ, ਇਕੋ ਫਰੈਂਡਲੀ ਨੇ।
ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਆਪਾਂ ਯੂਜ਼ ਕਰਦੇ ਹਾਂ, ਵੇਸਟ ਕਰਾਂਗੇ, ਗਲ ਜੂਗਾ, ਸੜ ਜੂਗਾ, ਮੱਚ ਜੂਗਾ, ਵਾਤਾਵਰਨ ਨਹੀਂ ਖਰਾਬ ਕਰਦੇ।
ਵਾਤਾਵਰਨ ਨਹੀਂ ਖਰਾਬ ਕਰਦਾ, ਸਹੀ ਗੱਲ ਆ। ਨਹੀਂ ਪਲਾਸਟਿਕ ਦਾ ਬਹੁਤ ਪਿਆ ਹੁੰਦਾ।
ਜਿਹੜਾ ਬੁਰਸ਼ ਆਪਾਂ ਜ਼ਿੰਦ ਜਿਹੜਾ ਬੁਰਸ਼ ਆਪਾਂ ਜ਼ਿੰਦਗੀ 'ਚ ਪਹਿਲੀ ਵਾਰੀ ਵਰਤਿਆ ਹੋਊਗਾ ਕਿਤੇ ਜ਼ਿੰਦਗੀ 'ਚ, ਉਹ ਧਰਤੀ ਦੇ ਕਿਸੇ ਕੋਨੇ 'ਚ ਪਿਆ ਹੋਇਆ ਹੈ ਜੀ।
ਹਾਂਜੀ,
ਜਿਹੜੀ ਹੁਣ ਪਲਾਸਟਿਕ ਆ ਰਹੀ ਆ, ਜਿਹੜੀ ਉਹਦੀ ਐਮ ਐਮ ਆ ਰਹੀ ਆ, ਹਜ਼ਾਰਾਂ ਸਾਲ ਨਹੀਂ ਗਲਦੀ, ਚਾਰ ਸੌ ਸਾਲ ਹੀ ਗੱਲ ਪੁਰਾਣੀ ਹੋ ਗਈ ਹੁਣ।
ਬਿਲਕੁਲ ਬਿਲਕੁਲ, ਉਹ ਤਾਂ ਗਲਤੀ ਨਹੀਂ ਕਿਤੇ ਵੀ। ਬਿਲਕੁਲ, ਹਾਂ।
ਤੇ ਸਾਡੇ ਕੋਲ ਜਿਵੇਂ ਲੂਫੇ ਹੋ ਗਏ, ਨੈਚੁਰਲ ਤੋਰੀ ਦੇ ਬਣੇ ਹੋਏ ਆ, ਬੋਡੀ ਸਕਰਬ।
ਅੱਛਾ ਜੀ, ਬੋਡੀ ਸਕਰਬ ਦੇਖ ਲਓ ਦੋਸਤੋ, ਆਹ ਸਾਫ਼ ਕਰਨ ਵਾਲੇ ਬੋਡੀ ਨੂੰ।
ਹਾਂ, ਇੱਕ ਆਪਣੇ ਕੋਲ ਇਕੋ ਫਰੈਂਡਲੀ ਪੈਨ ਤੇ ਪੈਨਸਲਾਂ ਨੇ, ਇਹ ਕਾਗਜ਼ ਦੀਆਂ ਬਣੀਆਂ ਹੋਈਆਂ ਨੇ।
ਠੀਕ ਹੈ ਜੀ, ਠੀਕ ਹੈ ਜੀ,
ਇਹਦਾ ਮੇਨ ਕਨਸੈਪਟ ਕੀ ਆ, ਇਹ 'ਚ ਸਬਜ਼ੀਆਂ ਦੇ ਬੀਜ ਪਾਏ ਹੋਏ ਆ।
ਠੀਕ ਹੈ। ਆਹ ਪਾਇਆ ਹੋਇਆ ਜਿਹੜਾ ਥੋੜ੍ਹਾ ਜਿਹਾ।
ਹਾਂ, ਜਦੋਂ ਪੈਨ ਖਤਮ ਹੋ ਗਿਆ ਜਾਂ ਪੈਨਸਲ ਦਾ ਹਿੱਸਾ ਛੋਟਾ ਰਹਿ ਗਿਆ, ਤੇ ਬੱਚੇ ਨੂੰ ਤੁਸੀਂ ਇਹ ਗੱਲ ਕਹੋ, ਪੁੱਤਰ ਮੈਂ ਇਹਨੂੰ ਵੇਸਟ ਨਹੀਂ ਕਰਨਾ, ਇਹਨੂੰ ਘਰੇ ਗਮਲੇ 'ਚ ਲਾ ਦੇ ਪੁੱਠਾ ਕਰਕੇ।
ਠੀਕ ਹੈ,
ਤੁਸੀਂ ਬੱਚਿਆਂ ਨੂੰ ਕਹਿਣਾ ਵੀ ਪੈਨਸਲਾਂ ਉੱਗਣਗੀਆਂ, ਪੈਨ ਉੱਗਣਗੇ, ਪਾਣੀ ਪਾਇਆ ਕਰੋ। ਇਹ ਸਬਜ਼ੀਆਂ ਦੇ ਬੀਜ ਪਾਤੇ, ਕੋਈ ਨਾ ਕੋਈ ਪੌਦਾ ਉੱਗ ਰਿਹਾ ਹੁੰਦਾ, ਬੱਚੇ ਨਾਲ ਪੈਨਸਲਾਂ ਉੱਗ ਆਈਆਂ।
ਠੀਕ ਹੈ, ਠੀਕ ਹੈ,
ਭਗਤ ਸਿੰਘ ਦੇ ਬੰਦੂਕਾਂ ਵਾਲੀ ਗੱਲ ਹੋ ਗਈ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ।
ਔਰ ਬੜੇ ਕਮਾਲ ਦਾ ਕਨਸੈਪਟ ਆ, ਬੱਚੇ ਫੋਟੋਆਂ ਉਗਾਉਂਦੇ ਨੇ, ਸਾਨੂੰ ਭੇਜਦੇ ਨੇ ਫੋਟੋ ਖਿੱਚ ਕੇ, ਸੌ ਰੁਪਏ ਅਸੀਂ ਗਿਫਟ ਦੇ ਦਿੰਦੇ ਬੱਚਿਆਂ ਨੂੰ।
ਵਾਹ ਜੀ ਵਾਹ, ਦੇਖ ਲਓ ਵੀ ਦੋਸਤੋ, ਤੁਹਾਡੇ ਬੱਚੇ ਫਲ ਬੂਟੇ ਵਗੈਰਾ ਤੇ ਸਬਜ਼ੀਆਂ ਵੀ ਬੀਜਣਗੇ।
ਹਾਂ ਹਾਂ ਇਹ
ਤੇ ਇੱਕ ਟਾਈਮ ਪੀਸ ਦਿਖਾਇਆ ਸੀ ਮੈਂ,
ਹਾਂ ਵੀਰ ਜੀ, ਇਹ ਗੁਰਮੁਖੀ ਘੜੀ ਹੈ, ਗੁਰਮੁਖੀ ਕਲੌਕ ਜੀ। ਇਹ ਵੀਰ ਜੀ ਮਤਲਬ ਗੁਰਮੁਖੀ ਘੜੀ ਆ ਗਈ, ਰੁੱਤਾਂ ਵੀ ਆ ਗਈਆਂ, ਦੇਸੀ ਮਹੀਨੇ ਵੀ ਆ ਗਏ।
ਲਓ ਜੀ।
ਜੇ ਫੋਰ ਐਗਜ਼ਾਮਪਲ ਆਪਾਂ ਹੁਣ ਗੱਲ ਕਰ ਲਈਏ ਹਨਾ, ਅਗਸਤ ਸਤੰਬਰ ਚੱਲਦਾ ਪਿਆ, ਆ ਵਰਖਾ ਆ ਗਈ ਹਨਾ, ਫਿਰ ਪਤਝੜ ਆ ਗਿਆ, ਸਰਦੀ ਆ ਗਈ, ਦਸੰਬਰ ਦੇ ਵਿੱਚ ਪੋਹ ਆ ਗਿਆ, ਦੇਸੀ ਮਹੀਨਾ
ਠੀਕ ਹੈ ਜੀ, ਵਰਖਾ ਦੀ ਰੁੱਤ ਚੱਲਦੀ ਆ। ਦੋਸਤੋ ਆਪਣੇ ਪੰਜਾਬ ਦੀਆਂ ਛੇ ਰੁੱਤਾਂ ਨੇ, ਦੁਨੀਆ ਵਿੱਚ ਕਿਤੇ ਵੀ ਰੁੱਤਾਂ ਨਹੀਂ ਮਿਲਦੀਆਂ। ਸਰਦੀ, ਬਸੰਤ, ਬਹਾਰ, ਗਰਮੀ, ਵਰਖਾ, ਪਤਝੜ, ਇਹ ਛੇ ਰੁੱਤਾਂ ਪੂਰੀ ਦੁਨੀਆ 'ਚ ਨਹੀਂ ਹੈਗੀਆਂ ਕਿਤੇ।
ਨਹੀਂ ਹੈਗੇ ਵੀਰ
ਇਹ ਦੇਖ ਲਓ ਵੀ ਇਹ ਨਾ ਬਾਈ ਉਹਨਾਂ ਨੇ ਇੱਕ ਟਾਈਮ ਪੀਸ ਦੇ ਰਾਹੀਂ ਆਪਾਂ ਨੂੰ ਸ਼ੋਅ ਕੀਤਾ ਤੇ ਬਹੁਤ ਵਧੀਆ ਕਨਸੈਪਟ ਆ। ਤੇ ਹੋਰ ਕੀ ਆ ਵੀਰ ਜੀ ਆਪਣੇ ਕੋਲ ਜੀ?
ਵੀਰ ਜੀ ਆਪਣੇ ਕੋਲੇ ਗੁਰਮੁਖੀ ਗੁਰਮੁਖੀ ਕੈਲੰਡਰ ਵੀ ਹੈ, ਇਹ ਵੀ ਤੁਸੀਂ ਡੇਲੀ ਮਹੀਨੇ ਚੇਂਜ ਹੋਊਗਾ ਰੋਜ਼।
ਠੀਕ ਹੈ ਜੀ,
ਇਹ ਬੱਚਿਆਂ ਨੂੰ ਜ਼ਬਾਨੀ ਯਾਦ ਕਰਾਉਣਾ, ਦੇਸੀ ਮਹੀਨੇ ਹੋ ਗਏ ਤੇ ਗੁਰਮੁਖੀ ਦੀ ਮਤਲਬ ਲਿਪੀ ਹੋ ਗਈ ਨਾਲ ਸਾਰੀ।
ਹਰ ਰੋਜ਼ ਚੇਂਜ ਹੋਊ। ਲੋ ਜੀ, ਜਿਹੜੇ ਬੱਚਿਆਂ ਨੂੰ ਨਾ ਆਪਣੇ ਦੇਸੀ ਮਹੀਨੇ ਨਹੀਂ ਯਾਦ ਰਹਿੰਦੇ ਤੇ ਗੁਰਮੁਖੀ ਤੋਂ ਹਟ ਕੇ ਨੇ, ਉਹਨਾਂ ਲਈ ਬਹੁਤ ਵਧੀਆ ਜ਼ਿਆਦਾ ਕਨਸੈਪਟ ਆ, ਬਹੁਤ ਵਧੀਆ, ਬਹੁਤ।
ਅਸੀਂ ਆਪਾਂ ਡੈਸ਼ਬੋਰਡ, ਗੱਡੀ ਦੇ ਡੈਸ਼ਬੋਰਡ ਵਾਸਤੇ ਵੀ ਸਮਾਨ ਲੈਂਦੇ ਹਾਂ ਹਨਾ, ਉਹ ਵੀ ਆਪਾਂ ਕਨਸੈਪਟ ਗੱਡੀ ਵਾਸਤੇ ਵੀ ਤਿਆਰ ਕੀਤਾ ਹੋਇਆ ਗੁਰਮੁਖੀ ਦਾ।
ਠੀਕ ਹੈ ਜੀ,
ਹੁਣ ਤਾਂ ਕਾਫੀ ਸਮਾਨ ਮੇਰੇ ਕੋਲ ਖਤਮ ਹੋ ਗਿਆ,
ਠੀਕ ਹੈ, ਠੀਕ ਹੈ। ਲੋ ਜੀ, ਆ ਗੱਡੀਆਂ 'ਤੇ ਲੱਗੇ ਹੋਏ ਬਹੁਤ ਸੋਹਣੇ ਲੱਗਣਗੇ, ਬਹੁਤ ਵਧੀਆ ਕਨਸੈਪਟ ਹੈ ਜੀ। ਤੇ ਇੱਕ ਆ ਬੋਟਲ ਜੀ ਕੀ ਹੈ ਵੀਰ ਜੀ?
ਕਾਫੀ ਸਾਰਾ ਸਮਾਨ ਖਤਮ ਹੋ ਗਿਆ। ਇਹ ਵੀਰ ਜੀ ਇਹ ਬੈਂਬੂ ਦੀ ਬਣੀ ਹੋਈ ਆ, ਦਸ ਤੋਂ ਬਾਰਾਂ ਘੰਟੇ ਦੀ ਕੈਪੈਸਿਟੀ ਗਰਮ ਠੰਡਾ ਰੱਖਣ ਦੀ ਇਹਦੀ।
ਠੀਕ ਹੈ ਜੀ, ਚਾਹੇ ਗਰਮ ਪਾ ਲਓ ਜਾਂ ਠੰਡਾ ਪਾ ਲਓ।
ਹਾਂ, ਇਹ ਟੇਸਟ ਨਹੀਂ ਚੇਂਜ ਕਰੂਗੀ, ਫਿਲਟਰ ਲੱਗਾ ਹੋਇਆ, ਹਾਂ ਸਪਿਨਰ ਲੱਗਾ ਹੋਇਆ ਵਿੱਚ ਇਹਦੇ।
ਠੀਕ ਹੈ ਜੀ, ਵਾਹ ਜੀ,
ਔਰ ਜਿਹੜੇ ਤੁਸੀਂ ਆਮ ਬਾਜ਼ਾਰ ਚੋਂ ਕੋਸਟ ਕੰਪਨੀਆਂ ਦੇ ਲੈਣੇ, ਕੋਸਟਲੀ ਹੁੰਦੀਆਂ ਨੇ, ਇਹ ਬੜੇ ਈਜ਼ੀ ਰੇਟ ਦੇ ਵਿੱਚ ਔਰ ਚੀਜ਼ਾਂ ਪ੍ਰੋਫੈਸ਼ਨਲ ਨੇ।
ਠੀਕ ਹੈ ਜੀ।
ਮੈਂ ਤੁਹਾਨੂੰ ਹੋਰ ਦੀ ਚੀਜ਼ ਦਿਖਾਣਾ, ਮੇਰੇ ਕੋਲ ਪਈ ਹੋਏਗੀ।
ਮੇਰੇ ਕੋਲ ਨਾ ਬੈਂਬੂ ਦੀਆਂ ਡੈਰੀਆਂ ਵੀ ਨੇ, ਬਾਂਸ ਦੀਆਂ ਬਣੀਆਂ ਹੋਈਆਂ, ਬਾਂਸ ਦੀਆਂ ਪ੍ਰੈਸਾਂ ਵੀ ਨੇ ਆਪਣੇ ਕੋਲੇ, ਬਾਂਸ ਦੀਆਂ ਘੜੀਆਂ ਵੀ ਨੇ, ਕਲੌਕ ਵੀ ਨੇ। ਆਹ ਡੈਰੀ ਦੇਖੋ, ਇਹ ਬੈਂਬੂ, ਇਹ ਬੈਂ ਇਹ ਬੈਂਬੂ ਦੀ ਬਣੀ ਹੋਈ ਆ ਸਾਰੀ, ਇਹ ਇਹ ਸਾਰਾ ਬੈਂਬੂ ਆ,
ਬੱਲੇ ਬੱਲੇ, ਆਹ ਤਾਂ ਖਜ਼ਾਨਾ ਕੱਢ ਲਿਆ। ਬੱਲੇ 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 ਬਾਈ, ਸਾਰਾ ਬੈਂਬੂ ਤੋਂ ਤਿਆਰ।
ਇਹ ਬਾਂਸ ਤੋਂ ਬਣੀ ਹੋਈ ਆ।
ਲੋ ਜੀ, ਇਹਨੇ ਕਿਤੇ ਵੀ ਆਪਣਾ ਪੋਲਿਊਸ਼ਨ ਨਹੀਂ ਕਰਨਾ, ਨੈਚੁਰਲੀ।
ਹਾਂ, ਨੇਚਰਲੀ ਗੱਲ, ਸਾਰੇ ਇਕੋ ਫਰੈਂਡਲੀ ਪ੍ਰੋਡਕਟਸ ਨੇ ਸਾਰੇ ਜਿਹਨੂੰ ਤੁਸੀਂ ਦੇਖ ਰਹੇ ਹੋ।
ਲੋ ਆਹ ਤਾਂ ਬਹੁਤ ਵਧੀਆ ਚੀਜ਼, ਇਹ ਤੋਂ ਉੱਪਰ ਤਾਂ ਦੁਨੀਆ ਖਤਮ ਆ ਕਹਿ ਦਈਏ।
ਤੁਸੀਂ ਕੋਈ ਚੀਜ਼ ਕਿਸੇ ਨੇ ਮਤਲਬ ਆਪਣੇ ਕੋਲ ਮਤਲਬ ਗੁਰਮੁਖੀ ਦਾ ਊੜਾ ਹੈਗਾ ਹਨਾ, ਕਿਸੇ ਨੇ ਕੋਈ ਚੀਜ਼ ਬਣਵਾਉਣੀ ਹੋਵੇ, ਆਪਣਾ ਥਾਟ ਹੁੰਦਾ ਵੀ ਅਸੀਂ ਪੇਰੈਂਟਸ ਦੇ ਨਾਮ ਲਿਖਾਣੇ, ਕੁਝ ਵੀ ਲਿਖਾਉਣਾ ਹੋਵੇ ਤੇ ਆਪਾਂ ਇਹਨੂੰ ਸਭ ਜਿਵੇਂ ਕਹਿਣਗੇ ਉਵੇਂ ਤਿਆਰ ਕਰ ਦਿੰਦੇ ਹਾਂ ਆਪਾਂ।
ਠੀਕ ਹੈ ਜੀ, ਠੀਕ। ਤੇ ਦੋਸਤੋ, ਬਾਈ ਇੱਥੇ ਬਹੁਤ ਸਮਾਨ ਲੈ ਕੇ ਆਏ ਸੀ, ਸਾਰਾ ਸੇਲ ਹੋ ਚੁੱਕਿਆ। ਤੇ ਇੱਥੇ ਦੇਖ ਲਓ ਵੀ ਇਕੱਠ ਕਿੰਨਾ, ਮੇਲਾ ਬਾਈ ਨੇ ਲੁੱਟ ਲਿਆ ਅੱਜ। ਜਿਹੜਾ ਖੱਟੜਾ ਪੋਟੈਟੋ ਗਰੁੱਪ ਮੇਲਾ ਸੀ, ਉਹ ਬਾਈ ਨੇ ਲੁੱਟ ਲਿਆ। ਚਲੋ ਪੋਟੈਟੋ ਇੱਕ ਗੱਲ ਵੱਖਰੀ ਆ, ਪਰ ਬਾਈ ਹੋਣੀ ਜਿਹੜਾ ਗੁਰਮੁਖੀ ਉੱਪਰ ਕੰਮ ਕਰ ਰਹੇ ਨੇ, ਮੈਨੂੰ ਬਹੁਤ ਵਧੀਆ ਲੱਗਿਆ। ਜੇਕਰ ਤੁਸੀਂ ਵੀ ਬਾਈ ਉਹਨਾਂ ਕੋਲੋਂ ਕੁਝ ਮੰਗਵਾਉਣਾ ਚਾਹੁੰਦੇ ਹੋ ਤਾਂ ਕੋਰੀਅਰ ਕਰ ਦੋਗੇ ਜੀ?
ਵੀਰੇ ਪੂਰੇ ਆਲ ਓਵਰ ਇੰਡੀਆ ਆਪਣੀ ਕੈਸ਼ ਔਨ ਡਿਲੀਵਰੀ ਆ, ਪੂਰੇ all over India.
ਠੀਕ ਹੈ ਜੀ, Cash on delivery ਹੈ।
ਜਿੰਨਾ ਮਰਜ਼ੀ ਆਰਡਰ ਮੰਗਾ ਲਓ, ਪੰਜਾਹ ਦਾ ਮੰਗਾਓ ਚਾਹੇ ਪੰਜ ਹਜ਼ਾਰ ਦਾ ਮੰਗਾ ਲਓ, ਪੂਰੇ all over India cash on delivery ਹੈ।
ਠੀਕ ਹੈ, ਠੀਕ ਹੈ।
ਤੁਸੀਂ ਮੇਰਾ ਮੋਬਾਈਲ ਨੰਬਰ ਨੋਟ ਕਰ ਸਕਦੇ ਹੋ।
ਨੰਬਰ ਦੱਸ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਅਠਾਨਵੇਂ ਸੱਤ ਸੌ ਸਤਾਹਠ ਪੰਜ ਬਾਰਾਂ ਬਾਰਾਂ, ਅਠਾਨਵੇਂ ਸੱਤ ਸੌ ਸਤਾਹਠ ਪੰਜ ਬਾਰਾਂ ਬਾਰਾਂ। ਆਪਣੇ ਕੋਲੇ ਨਿੰਮ ਦੇ ਚਕਲੇ ਵੇਲਣੇ ਵੀ ਆ, ਨਿੰਮ ਦੇ ਕੁੰਡੇ ਘੋਟਣੇ ਵੀ ਆ, ਬੜੇ ਕਮਾਲ ਦੇ ਪ੍ਰੋਡਕਟਸ ਨੇ ਆਪਣੇ ਕੋਲੇ, ਸਾਰੇ ਮਤਲਬ ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਗੁਰ ਪੁਰਾਣਾ ਖਜ਼ਾਨਾ, ਅਸਲੀ ਖਜ਼ਾਨਾ ਕਹਿ ਸਕਦੇ ਹਾਂ ਆਪਾਂ।
ਬਿਲਕੁਲ। ਦੋਸਤੋ, ਤੁਹਾਨੂੰ ਇਦਾਂ ਦੇ ਕੋਈ ਵੀ ਚੀਜ਼ ਦੇ ਲਈ ਇੰਟਰਸਟ ਹੈਗਾ ਤਾਂ ਬਾਈ ਉਹਨਾਂ ਨਾਲ ਫੋਨ ਤੇ ਗੱਲਬਾਤ ਜ਼ਰੂਰ ਤੁਸੀਂ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਬਹੁਤ ਖੁਸ਼ੀ ਹੈ ਵੀਰ ਜੀ।